ਜੇ ਦਿਮਾਗੀ ਤੌਰ ਤੇ ਪਰੇਸ਼ਾਨ ਸੀ ਤਾਂ ਇੰਨੀਆਂ ਗੱਲਾਂ ਉਸਦੇ ਦਿਮਾਗ ਦੇ ਵਿੱਚ ਆਈਆਂ ਕਿੱਦਾਂ? ਲੱਖਾਂ ਦੀ ਲਾਹਨਤ ਆ ਉਹਨਾਂ ਲੋਕਾਂ ਤੇ ਜਿਹੜੇ ਲੋਕ ਉਸ ਸਮੇਂ ਵੀਡੀਓ ਬਣਾ ਰਹੇ ਸੀ। ਲੱਤ ਵੱਢ ਦਿੰਦੇ ਉਸ ਬੰਦੇ ਦੇ, ਹੱਥ ਵੱਢ ਦਿੰਦੇ ਕਿ ਇਹ ਕਰ ਕੀ ਰਿਹਾ। ਪਰ ਨਹੀਂ, ਆਪਾਂ ਤਾਂ ਕੈਮਰਾ ਕੱਢਣਾ, ਆਪਾਂ ਤਾਂ ਵੀਡੀਓ ਬਣਾਉਣੀ ਆ ਬਸ। ਬਾਈ ਜੀ, ਅਰੈਸਟ ਕਰ ਲਿਆ, 4 ਦਿਨਾਂ ਬਾਅਦ ਛੱਡ ਵੀ ਦੋਗੇ ਰਿਮਾਂਡ ਤੇ ਲੈ ਕੇ। ਅਜਿਹੇ ਲੋਕਾਂ ਨੂੰ ਬਾਈ ਜੀ ਉਮਰ ਕੈਦ ਚ ਵਾੜੋ। ਉਹ ਡਿਬਰੂਗੜ੍ਹ ਬਿਠਾਏ ਪਏ ਨੇ ਜਿਨ੍ਹਾਂ ਦਾ ਕੋਈ ਕਸੂਰ ਹੀ ਨਹੀਂ। ਕਸੂਰ ਕੀ ਸੀ ਉਹਨਾਂ ਦਾ? ਕੋਈ ਕਸੂਰ ਨਹੀਂ ਸੀ, ਸਿਰਫ ਇੱਕੇ ਕਸੂਰ ਸੀ, ਉਹਨਾਂ ਨੇ ਲੋਕਾਂ ਨੂੰ ਅੰਮ੍ਰਿਤ ਛਕਾਇਆ, ਸਿੱਧੇ ਰਾਹ ਪਾਇਆ। ਸਰਕਾਰਾਂ ਨਹੀਂ ਚਾਹੁੰਦੀਆਂ ਕਿ ਇਹ ਸੰਵਿਧਾਨ ਰਹੇ, ਸਰਕਾਰਾਂ ਚਾਹੁੰਦੀਆਂ ਨੇ ਸੰਵਿਧਾਨ ਨੂੰ ਬਦਲੀਏ, ਪਰ ਲੋਕ ਬਦਲਣ ਨਹੀਂ ਦਿੰਦੇ। ਕਿਉਂ ਨਹੀਂ ਬਦਲਣ ਦਿੰਦੇ? ਕਿਉਂਕਿ ਉਹਨਾਂ ਨੂੰ ਪਤਾ ਕਿ ਜੇ ਸੰਵਿਧਾਨ ਬਦਲਿਆ ਗਿਆ, ਸਾਡਾ ਉਹੀ ਹਾਲ ਹੋ ਜਾਣਾ ਜੋ ਪਹਿਲਾਂ ਹੁੰਦਾ ਸੀ। ਸਾਨੂੰ ਦੂਰ ਤੋਂ ਪਾਣੀ ਪਿਲਾਉਣਗੇ, ਸਾਨੂੰ ਕੋਈ ਨੇੜੇ ਨਹੀਂ ਬਿਠਾਏਗਾ। ਤਾਂ ਸਾਨੂੰ ਜਾਗਣਾ ਪੈਣਾ, ਅਜਿਹੇ ਲੋਕਾਂ ਨੂੰ ਮੂੰਹ ਤੇ ਚਪੇੜਾਂ ਮਾਰਨੀਆਂ ਪੈਣੀਆਂ ਨੇ। ਇਹਨਾਂ ਨੇ ਸੰਵਿਧਾਨ ਲਿਖਿਆ ਤਾਂ ਕਿਤੇ ਜਾ ਕੇ ਅੱਜ ਨੀਵੀਂ ਜਾਤਾਂ ਵਾਲੇ ਲੋਕ ਬਰਾਬਰ ਬਹਿੰਦੇ ਨੇ, ਚਾਹੇ ਕਿਸੇ ਵੀ ਅਹੁਦੇ ਦਾ ਬੰਦਾ ਗੱਲ ਕਰਨ ਦੀ ਹਿੰਮਤ ਰੱਖਦਾ। ਪਰ ਅੱਜ ਇੱਕ ਲੰਡੂ ਜਿਹੇ ਵਿਅਕਤੀ ਨੇ ਆ ਕੇ ਐਡਾ ਕਾਂਡ ਕਰ ਦਿੱਤਾ। ਆ ਮੇਰੇ ਹੱਥ 'ਚ ਹੈਗੀ ਆ ਇੱਕ ਕਿਤਾਬ ਜਿਹਦੇ ਉੱਤੇ ਲਿਖਿਆ ਮੈਂ ਅੰਬੇਡਕਰ ਬੋਲਦਾ। ਇਹ ਉਹ ਇਨਸਾਨ ਨੇ ਜਿਨ੍ਹਾਂ ਨੇ ਨੀਵੀਆਂ ਜਾਤਾਂ ਵਾਲੇ ਲੋਕਾਂ ਨੂੰ ਅੱਜ ਬਰਾਬਰ ਦਾ ਅਧਿਕਾਰ ਦਵਾਇਆ ਹੋਇਆ। ਅੱਜ ਉਹ ਲੋਕ ਬਰਾਬਰ ਬਹਿੰਦੇ ਨੇ ਜਿਨ੍ਹਾਂ ਲੋਕਾਂ ਨੂੰ ਕਦੇ ਪਾਣੀ ਵੀ ਦੂਰ ਤੋਂ ਐਂ ਪਿਲਾਇਆ ਜਾਂਦਾ ਸੀ, ਰੋਟੀ ਵੀ ਐਂ ਦਿੱਤੀ ਜਾਂਦੀ ਸੀ, ਲੱਕੜ ਦਾ ਇੱਕ ਡੰਡਾ ਰੱਖਿਆ ਹੁੰਦਾ ਸੀ ਮੋਰੀ ਕਰਕੇ, ਜਿਵੇਂ ਬਣਦਾ ਹੁੰਦਾ ਡੰਗਰਾਂ ਨੂੰ ਆਪਾਂ ਕਈ ਵਾਰ ਖਿਲਾਉਂਦੇ ਨਹੀਂ ਕੋਈ ਚੀਜ਼ ਮੂੰਹ ਦੇ ਵਿੱਚ ਪਾਉਂਦੇ ਆ, ਉਹਦੇ ਵਿੱਚ ਪਾ ਕੇ ਬਣਦਾ ਹੁੰਦਾ ਸੀ। ਤਾਂ ਬਾਈ ਜੀ ਉਵੇਂ ਪਾਣੀ ਪਿਲਾਇਆ ਜਾਂਦਾ ਸੀ ਐਂ ਕਰਕੇ ਦੂਰ ਤੋਂ, ਤਾਂ ਕਿ ਨੀਵੀਂ ਜਾਤ ਵਾਲਾ ਬੰਦਾ, ਨੀਵੇਂ ਧਰਮ ਵਾਲਾ ਬੰਦਾ ਉੱਚੀ ਜਾਤ ਦੇ ਕੋਲ ਨਾ ਆਵੇ, ਉਹਨਾਂ ਧਰਮ ਭ੍ਰਸ਼ਟ ਹੋ ਜਾਊਗਾ। ਪਰ ਬਾਬਾ ਅੰਬੇਡਕਰ ਸਾਹਿਬ ਨੇ ਜੋ ਸੰਵਿਧਾਨ ਲਿਖਤਾ, ਅੱਜ ਉਹ ਚੱਲ ਰਿਹਾ। ਅੱਜ ਨੀਵੀਂ ਜਾਤ ਵਾਲਾ ਬਰਾਬਰ ਬਹਿ ਜਾਂਦਾ, ਚਾਹੇ ਕੋਈ MLA ਆ, ਚਾਹੇ ਕੋਈ MP ਆ, ਚਾਹੇ ਕੋਈ ਮੁੱਖ ਮੰਤਰੀ ਆ, ਉਹਦੇ ਬਰਾਬਰ ਬਹਿਣ ਦਾ ਵੀ ਅਧਿਕਾਰ ਆ ਅੱਜ ਨੀਵੀਂ ਜਾਤ ਵਾਲੇ ਨੂੰ। ਪਰ ਜੋ ਕੱਲ੍ਹ ਹੋਇਆ ਅੰਮ੍ਰਿਤਸਰ ਸਾਹਿਬ ਦੇ ਵਿੱਚ, ਇੱਕ ਲੰਡੂ ਵਿਅਕਤੀ ਨੇ, ਮੈਂ ਉਸ ਲੰਡੂ ਬੰਦਾ ਹੀ ਕਹਾਂਗਾ ਉਸ ਬੰਦੇ ਨੂੰ ਜਿਹਨੇ ਇਹ ਕਾਂਡ ਕੀਤਾ, ਚਾਹੇ ਉਹ ਕਿਸੇ ਵੀ ਜਾਤ ਦਾ ਹੋਵੇ, ਕਿਉਂਕਿ ਉਹਨੇ ਜੋ ਕੱਲ੍ਹ ਕਾਂਡ ਕੀਤਾ ਉਹਨੂੰ ਜੋ ਸਜ਼ਾ ਮਿਲਣੀ ਚਾਹੀਦੀ ਹੈ ਬਾਈ ਜੀ, ਉਹ ਸਜ਼ਾ ਉਹਨੂੰ ਦਵਾ ਕੇ ਹਟਣੀ ਆ। ਅੱਜ ਪੰਜਾਬ ਦਾ ਨਹੀਂ ਬਾਈ ਜੀ ਮੁੱਦਾ, ਇਹ ਪੂਰੇ ਦੇਸ਼ਾਂ ਵਿਦੇਸ਼ਾਂ ਤੱਕ ਗੱਲ ਪਹੁੰਚ ਗਈ ਆ। ਪੰਜਾਬ ਦੀ ਥੂ ਥੂ ਹੋ ਰਹੀ ਹੈ ਕਿ ਪੰਜਾਬ ਦੇ ਵਿੱਚ ਇਹ ਕਾਂਡ ਹੋ ਕਿਵੇਂ ਗਿਆ, ਇਹ ਵਿਅਕਤੀ ਕਾਂਡ ਕਰ ਕਿਵੇਂ ਗਿਆ।
ਪੰਜਾਬ ਦੀਆਂ ਗੱਲਾਂ ਬਾਹਰ ਹੋ ਰਹੀਆਂ ਕਿ ਪੰਜਾਬ ਇੱਕ ਅਜਿਹੀ ਕੌਮ ਆ ਜਿੱਥੇ ਹਰ ਧਰਮ ਦੇ ਲੋਕ ਰਹਿੰਦੇ ਨੇ, ਜਿੱਥੇ ਸਭ ਦਾ ਸਤਿਕਾਰ ਕਰਦੀ ਹੈ ਇਹ ਕੌਮ। ਪੰਜਾਬ ਇੱਕ ਅਜਿਹਾ ਸੂਬਾ ਜਿੱਥੇ ਛੋਟੀ ਨੀਵੀਂ ਜਾਤ ਸਭ ਬਰਾਬਰ ਰਹਿੰਦੇ ਨੇ, ਹਿੰਦੂ, ਮੁਸਲਿਮ, ਸਿੱਖ, ਈਸਾਈ ਸਾਰੇ ਬਰਾਬਰ ਰਹਿੰਦੇ ਨੇ। ਉੱਥੇ ਕਿਸੇ ਨੂੰ ਐ ਨਹੀਂ ਕਹਿੰਦਾ ਤੂੰ ਦੂਜੀ ਜਾਤ ਦਾ। ਪਰ Baba Ambedkar Sahib ਨੇ ਸਾਰੀਆਂ ਚੀਜ਼ਾਂ ਲਿਖੀਆਂ ਹੋਈਆਂ ਨੇ। ਪਰ ਇੱਕ ਲੰਡੂ ਵਿਅਕਤੀ ਅੰਮ੍ਰਿਤਸਰ ਦੇ ਵਿੱਚ ਬਣੀ ਮੂਰਤੀ ਦੇ ਵਿੱਚ ਜਾਂਦਾ, ਉੱਥੇ ਚੜ੍ਹ ਕੇ ਉਹਦੇ ਉੱਤੇ ਹਥੌੜੇ ਮਾਰਦਾ ਤੇ ਉੱਥੇ ਜੋ ਲਿਖਿਆ ਹੁੰਦਾ, ਇੱਕ ਬੁੱਕ ਬਣਾਈ ਵੀ ਆ, ਉਹਦੇ ਕੁਝ ਗੱਲਾਂ ਲਿਖੀਆਂ ਨੇ, ਉਹਦੇ ਉੱਤੇ ਪੈਟਰੋਲ ਪਾ ਕੇ ਉਸ ਨੂੰ ਸਾੜ ਦਿੰਦਾ। ਕਿਉਂ ਸਾੜਦਾ ਇਹ? ਐਡਾ ਕਾਂਡ ਕਿਉਂ ਕੀਤਾ? ਦਿਮਾਗ ਦੇ ਵਿੱਚ ਅਜਿਹੀਆਂ ਗੱਲਾਂ ਕੀ ਚੱਲ ਰਹੀਆਂ ਸੀ ਇਸ ਵਿਅਕਤੀ ਦੇ ਕਿ ਉਸਨੇ ਉਹ ਕਿਤਾਬ ਸਭ ਤੋਂ ਪਹਿਲਾਂ ਜਾ ਕੇ ਪੈਟਰੋਲ ਪਾ ਕੇ ਸਾੜੀ? ਅਜਿਹੀਆਂ ਗੱਲਾਂ ਕਿਹਨੇ ਪਾਈਆਂ ਉਸਦੇ ਦਿਮਾਗ ਦੇ ਵਿੱਚ? ਉਹਨੂੰ ਰੋਕਿਆ ਕਿਉਂ ਨਹੀਂ ਗਿਆ? ਸਭ ਤੋਂ ਵੱਡੀ ਗੱਲ ਤਾਂ ਕਿ ਆਪਣੀ ਸਰਕਾਰ, ਪੰਜਾਬ ਸਰਕਾਰ, ਪੰਜਾਬ ਦਾ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ, ਜਿਹਨੇ ਇੱਕੋ ਗੱਲ ਬੋਲੀ ਸੀ ਸਰਕਾਰ ਬਣਦੇ ਹੀ ਕਿ ਸਾਰੀਆਂ ਫੋਟੋਆਂ ਹਟਾ ਦਿਓ, ਸਰਕਾਰੀ ਦਫ਼ਤਰਾਂ ਦੇ ਵਿੱਚ ਸਿਰਫ ਦੋ ਫੋਟੋਆਂ ਲੱਗਣੀਆਂ ਚਾਹੀਦੀਆਂ, Baba Ambedkar Sahib ਤੇ ਸਰਦਾਰ ਭਗਤ ਸਿੰਘ। ਫੋਟੋਆਂ ਲੱਗੀਆਂ, ਲਗਾਈਆਂ, ਚੰਗੀ ਗੱਲ ਆ, ਤੁਸੀਂ ਸਤਿਕਾਰ ਕਰਦੇ ਹੋ ਉਹਨਾਂ ਦਾ। ਪਰ ਜਿੱਥੇ ਮੂਰਤੀਆਂ ਲੱਗੀਆਂ ਨੇ 26 ਜਨਵਰੀ ਵਾਲੇ ਦਿਨ, ਉਹ ਮੂਰਤੀ ਦੇ ਉੱਤੇ ਦੋ ਤੁਹਾਡੇ ਤੋਂ ਪੁਲਿਸ ਵਾਲੇ ਨਹੀਂ ਖੜਾਏ ਗਏ, ਤੁਹਾਡੇ ਤੋਂ ਦੋ ਮੁਲਾਜ਼ਮ ਨਹੀਂ ਖੜਾਏ ਗਏ ਕਿ ਇੱਥੇ ਆ ਕੇ ਕੋਈ ਕਾਂਡ ਕਰ ਸਕਦਾ। ਉਹੀ ਬੰਦਾ ਉੱਥੇ ਜਾ ਕੇ ਕਾਂਡ ਕਰ ਦਿੰਦਾ ਜਿਹੜਾ ਬੰਦਾ ਇਸ ਜਾਤੀ ਨਾਲ ਸੰਬੰਧ ਰੱਖਦਾ। ਦੱਸਿਆ ਹੀ ਜਾ ਰਿਹਾ ਮੀਡੀਆ ਦੇ ਵਿੱਚ ਕਿ ਇਹ ਬੰਦਾ ਜਿਹਨੇ ਇਹ ਕਾਂਡ ਕੀਤਾ, ਮੂਰਤੀ ਤੇ ਹਥੌੜੀਆਂ ਮਾਰੀਆਂ ਨੇ, ਪੈਟਰੋਲ ਪਾਇਆ, ਐਸਸੀ ਕੋਟੇ ਤੋਂ ਬਿਲੋਂਗ ਕਰਦਾ ਤੇ ਇਹ ਬੰਦਾ ਉੱਥੇ ਤੱਕ ਪਹੁੰਚ ਕਰਦਾ ਤੇ ਉੱਥੇ ਜਾ ਕੇ ਅੱਗ ਲਾਉਂਦਾ, ਪੈਟਰੋਲ ਪਾਉਂਦਾ, ਪੌੜੀ ਲਾ ਕੇ ਉੱਪਰ ਚੜ੍ਹਦਾ। ਕਿਸੇ ਵੀ ਜਾਤ ਦਾ ਹੋਵੇ, ਚਾਹੇ ਛੋਟੀ ਜਾਤ ਹੋਵੇ, ਵੱਡੀ ਜਾਤ ਹੋਵੇ, ਕਿਸੇ ਵੀ ਜਾਤ ਦਾ ਬੰਦਾ ਬਖਸ਼ਿਆ ਨਹੀਂ ਜਾਣਾ ਚਾਹੀਦਾ, ਕਿਉਂਕਿ ਜੋ ਕਾਂਡ ਉਸਨੇ ਕੱਲ੍ਹ ਕਰ ਦਿੱਤਾ, ਉਹ ਨਾ ਤਾਂ ਕੋਈ ਆਉਣ ਵਾਲੇ ਸਮੇਂ ਦੇ ਵਿੱਚ ਕਰੇਗਾ, ਨਾ ਕਰ ਸਕਦਾ। ਕਿਉਂਕਿ ਕੱਲ੍ਹ ਉੱਥੇ ਇੱਕ ਖਾਲਸਾ ਸੀ, ਉਹ ਇੱਕੇ ਗੱਲ ਬੋਲ ਰਹੇ ਨੇ ਕਿ ਉਸਦੀ ਲੱਤ ਖਿੱਚ ਲਈ, ਨਹੀਂ ਤੇ ਮੈਂ ਲੱਤ ਝਟਕਾ ਦੇਣੀ ਸੀ। ਜੇ ਉਹਦੀ ਲੱਤ ਉਸ ਸਮੇਂ ਉਹ ਖਾਲਸਾ ਝਟਕਾ ਦਿੰਦਾ ਤਾਂ ਬਾਈ ਜੀ ਕਿਸੇ ਨੇ ਮੂਰਤੀਆਂ ਵੱਲ ਤੱਕਣਾ ਤਾਂ ਕੀ, ਦਿਮਾਗ ਦੇ ਵਿੱਚ ਗੱਲ ਵੀ ਨਹੀਂ ਲੈ ਕੇ ਆਣੀ ਸੀ। ਪਰ ਲੋਕਾਂ ਨੇ ਬਚਾ ਲਿਆ ਉਸਨੂੰ। ਅਜਿਹੇ ਲੋਕਾਂ ਦਾ ਗਾਟਾ ਲਾਹ ਦੇਣਾ ਚਾਹੀਦਾ ਬਾਈ ਜੀ। ਹੁਣ ਉਹਨੂੰ ਅਰੈਸਟ ਕਰ ਲਿਆ, ਲੈ ਕੇ ਚਲੇ ਗਏ। ਉਸ ਤੋਂ ਬਾਅਦ ਕਹਿ ਦੇਣਗੇ ਦਿਮਾਗੀ ਤੌਰ ਤੇ ਪਰੇਸ਼ਾਨ ਸੀ, ਦਿਮਾਗੀ ਤੌਰ ਤੇ ਪਰੇਸ਼ਾਨ ਸੀ। ਜੇ ਉਹ ਦਿਮਾਗੀ ਤੌਰ ਤੇ ਪਰੇਸ਼ਾਨ ਸੀ ਤਾਂ ਉੱਥੇ ਤੱਕ ਪਹੁੰਚਿਆ ਕਿਵੇਂ ਉਹ ਬੰਦਾ? ਉੱਥੇ ਤੱਕ ਪਹੁੰਚਿਆ ਕਿਵੇਂ? ਫਿਰ ਪੈਟਰੋਲ ਪਾ ਕੇ ਅੱਗ ਕਿਵੇਂ ਲਾਈ ਆ? ਫਿਰ ਉਸ ਤੋਂ ਬਾਅਦ ਉਹ ਬੰਦਾ ਉੱਪਰ ਚੜ੍ਹਦਾ, ਪੌੜੀ ਲਾ ਕੇ ਹਥੌੜੀਆਂ ਮਾਰਦਾ, ਜੇ ਦਿਮਾਗੀ ਤੌਰ ਤੇ ਪਰੇਸ਼ਾਨ ਸੀ ਤਾਂ ਇੰਨੀਆਂ ਗੱਲਾਂ ਉਹਦੇ ਦਿਮਾਗ ਦੇ ਵਿੱਚ ਆਈਆਂ ਕਿੱਦਾਂ? ਲੱਖਾਂ ਦੀ ਲਾਹਨਤ ਆ ਉਹਨਾਂ ਲੋਕਾਂ ਤੇ ਜਿਹੜੇ ਲੋਕ ਉਸ ਸਮੇਂ ਵੀਡੀਓ ਬਣਾ ਰਹੇ ਸੀ, ਉਹਨੂੰ ਉੱਥੇ ਹੀ ਰੋਕਦੇ, ਥੱਲੇ ਤਾਰ ਕੇ ਚਾਰ ਥੱਪੜੇ ਨਹੀਂ ਮਾਰੇ ਗਏ ਤੁਹਾਡੇ ਤੋਂ? ਲੱਤ ਵੱਢ ਦਿੰਦੇ ਉਸ ਬੰਦੇ ਦੇ, ਹੱਥ ਵੱਢ ਦਿੰਦੇ ਕਿ ਇਹ ਕਰ ਕੀ ਰਿਹਾ। ਪਰ ਨਹੀਂ, ਆਪਾਂ ਦਾ ਕੈਮਰਾ ਕੱਢਣਾ, ਆਪਾਂ ਦਾ ਵੀਡੀਓ ਬਣਾਉਣੀ ਆ, ਬਸ ਵੀਡੀਓ ਬਣਾ ਕੇ ਅਪਲੋਡ ਕਰਨੀ ਆ। ਆਪਾਂ ਦਾ ਵਿਊ ਲੈਣ ਦੇ ਚੱਕਰਾਂ ਦੇ ਵਿੱਚ ਤੁਸੀਂ ਐਡਾ ਕਾਂਡ ਕਰਵਾਤਾ। ਜੇ ਉੱਥੇ ਹੀ ਉਸ ਨੂੰ ਰੋਕਿਆ ਜਾਂਦਾ ਤਾਂ ਬਾਈ ਜੀ ਅੱਗੇ ਤੋਂ ਉਹ ਬੰਦਾ ਨੇੜੇ ਤੇੜੇ ਨਾ ਖੜਦਾ। ਪਰ ਆਪਾਂ ਵੀਡੀਓ ਬਣਾਈ। ਸਰਕਾਰਾਂ ਕੀ ਕਰ ਰਹੀਆਂ ਨੇ? ਹੁਣ ਆਪਾਂ ਪਾ ਰਹੇ ਹਾਂ ਪੋਸਟਾਂ। ਸਾਨੂੰ ਬੜਾ ਦੁੱਖ ਲੱਗਿਆ। ਜੋ ਵੀ ਬਣਦੀ ਕਾਰਵਾਈ ਕੀਤੀ ਜਾਏਗੀ ਉਸ ਤੇ, ਜਿੰਨਾ ਵੀ ਹੋਇਆ ਅਸੀਂ ਕਾਰਵਾਈ ਕਰਾਂਗੇ। ਅਸੀਂ ਅਰੈਸਟ ਕਰ ਲਿਆ ਬਾਈ ਜੀ, ਅਰੈਸਟ ਕਰ ਲਿਆ, 4 ਦਿਨਾਂ ਬਾਅਦ ਛੱਡ ਵੀ ਦੋਗੇ ਰਿਮਾਂਡ ਤੇ ਲੈ ਕੇ। ਅਜਿਹੇ ਲੋਕਾਂ ਨੂੰ ਬਾਈ ਜੀ ਉਮਰ ਕੈਦ ਚ ਵਾੜੋ। ਉਹ ਡਿਬਰੂਗੜ੍ਹ ਬਿਠਾਏ ਪਏ ਨੇ ਜਿਨ੍ਹਾਂ ਦਾ ਕੋਈ ਕਸੂਰ ਹੀ ਨਹੀਂ। ਸਰਕਾਰਾਂ ਮਿਲ ਜੁਲ ਕੇ ਉਹ ਵਾੜ ਤੇ ਉੱਥੇ। ਕਸੂਰ ਕੀ ਸੀ ਉਹਨਾਂ ਦਾ? ਕੋਈ ਕਸੂਰ ਨਹੀਂ ਸੀ, ਸਿਰਫ ਇੱਕੇ ਕਸੂਰ ਸੀ, ਉਹਨਾਂ ਨੇ ਲੋਕਾਂ ਨੂੰ ਅੰਮ੍ਰਿਤ ਛਕਾਇਆ, ਸਿੱਧੇ ਰਾਹ ਪਾਇਆ। ਭਾਈ ਅੰਮ੍ਰਿਤਪਾਲ ਸਿੰਘ ਤੇ ਉਹਨਾਂ ਦੀ ਪੂਰੀ ਟੀਮ, ਜਿਹੜੇ ਜਿਹੜੇ ਉਹਨਾਂ ਦੇ ਪਿੱਛੇ ਲੱਗੇ, ਉਹਨਾਂ ਦਾ ਕੋਈ ਕਸੂਰ ਹੀ ਨਹੀਂ ਸੀ। ਪਰ ਆਪਾਂ ਉਹਨਾਂ ਨੂੰ ਡਿਬਰੂਗੜ੍ਹ ਜੇਲ੍ਹ ਭੇਜਤਾ, ਨਾ ਕੋਈ ਛੁੱਟੀ ਨਾ ਕੋਈ ਬੇਲ। ਐਮਪੀ ਵੀ ਬਣਾਤਾ ਲੋਕਾਂ ਨੇ, ਤਾਂ ਵੀ ਨਹੀਂ ਛੱਡ ਰਹੇ। ਜਿਹੜੇ ਚੰਗੇ ਕੰਮ ਕਰਦੇ ਉਹਨਾਂ ਵਾਸਤੇ ਤਾਂ ਅੱਗੇ ਆ ਵੀ ਇਹਨਾਂ ਨੂੰ ਬਸ ਫਸਾਣਾ ਕਿਸੇ ਵੀ ਤਰੀਕੇ ਨਾਲ, ਪਰ ਜਿਹੜੇ ਅਜਿਹੇ ਕਾਂਡ ਕਰਦੇ ਨੇ ਉਹਨਾਂ ਨੂੰ ਕੁਝ ਨਹੀਂ ਆਪਾਂ ਨੇ ਬੋਲਣਾ। ਉਹਨਾਂ ਨੂੰ ਬਸ 4 ਦਿਨ ਪੁਲਿਸ ਦੇ ਹਵਾਲੇ ਕੀਤਾ, ਰਿਮਾਂਡ ਲਿਆ, ਉਸ ਤੋਂ ਬਾਅਦ ਛੱਡਤਾ, ਇਹ ਕਹਿ ਕੇ ਦਿਮਾਗੀ ਤੌਰ ਤੇ ਪਰੇਸ਼ਾਨ ਸੀ। ਕਿਉਂ ਬਈ, ਇਹੀ ਮੂਰਤੀ ਮਿਲੀ ਸੀ, ਇੱਥੇ ਆ ਕੇ ਇਸ ਬੰਦੇ ਨੇ ਕਾਂਡ ਕਰਨਾ ਸੀ? ਸਰਕਾਰਾਂ ਨਹੀਂ ਚਾਹੁੰਦੀਆਂ ਕਿ ਇਹ ਸੰਵਿਧਾਨ ਰਹੇ, ਸਰਕਾਰਾਂ ਚਾਹੁੰਦੀਆਂ ਨੇ ਸੰਵਿਧਾਨ ਨੂੰ ਬਦਲੀਏ, ਪਰ ਲੋਕ ਬਦਲਣ ਨਹੀਂ ਦਿੰਦੇ। ਕਿਉਂ ਨਹੀਂ ਬਦਲਣ ਦਿੰਦੇ? ਕਿਉਂਕਿ ਉਹਨਾਂ ਨੂੰ ਪਤਾ ਕਿ ਜੇ ਸੰਵਿਧਾਨ ਬਦਲਿਆ ਗਿਆ, ਸਾਡਾ ਉਹੀ ਹਾਲ ਹੋ ਜਾਣਾ ਜੋ ਪਹਿਲਾਂ ਹੁੰਦਾ ਸੀ। ਸਾਨੂੰ ਦੂਰ ਤੋਂ ਪਾਣੀ ਪਿਲਾਣਗੇ, ਸਾਨੂੰ ਕੋਈ ਨੇੜੇ ਨਹੀਂ ਬਿਠਾਏਗਾ, ਐ ਫੜਾਣਗੇ ਕਿਤਾਬਾਂ ਐ ਸਕੂਲ ਦੇ ਵਿੱਚ ਵੀ। ਆਉਣ ਵਾਲਾ ਸਮਾਂ ਇਦਾਂ ਦਾ ਹੋ ਸਕਦਾ, ਤਾਂ ਸਾਨੂੰ ਜਾਗਣਾ ਪੈਣਾ, ਅਜਿਹੇ ਲੋਕਾਂ ਨੂੰ ਮੂੰਹ ਤੇ ਚਪੇੜਾਂ ਮਾਰਨੀਆਂ ਪੈਣੀਆਂ ਨੇ ਜੋ ਇਦਾਂ ਦੇ ਕੰਮ ਕਰਦੇ ਨੇ। ਸਕੂਲ 'ਚ ਤੁਹਾਡੇ ਬੱਚਿਆਂ ਨਾਲ ਇਹ ਹਾਲ ਹੋਇਆ ਕਰੇਗਾ ਆਉਣ ਵਾਲੇ ਸਮੇਂ ਦੇ ਵਿੱਚ, ਜੇ ਸੰਵਿਧਾਨ ਬਦਲਤਾ ਇਹਨਾਂ ਨੇ। ਸਕੂਲ 'ਚ ਤੁਹਾਡਾ ਬੱਚਾ ਇਕੱਲਾ ਬਿਠਾਣਗੇ ਵੀ ਤੂੰ ਨੀਵੀਂ ਜਾਤੀ ਵਾਲਾ, ਸਾਡੇ ਬੱਚਿਆਂ ਦੇ ਬਰਾਬਰ ਨਹੀਂ। ਟੀਚਰ ਵੀ ਨਹੀਂ ਪੜ੍ਹਾਇਆ ਕਰਦੇ ਸੀ। ਇਹਨਾਂ ਨੇ ਸੰਵਿਧਾਨ ਲਿਖਿਆ ਤਾਂ ਕਿਤੇ ਜਾ ਕੇ ਅੱਜ ਨੀਵੀਂ ਜਾਤਾਂ ਵਾਲੇ ਲੋਕ ਬਰਾਬਰ ਬਹਿੰਦੇ ਨੇ। ਚਾਹੇ ਕਿਸੇ ਵੀ ਅਹੁਦੇ ਦਾ ਬੰਦਾ ਗੱਲ ਕਰਨ ਦੀ ਹਿੰਮਤ ਰੱਖਦਾ, ਇਹਨਾਂ ਦਾ ਸੰਵਿਧਾਨ ਲਿਖਿਆ ਹੋਇਆ। ਪਰ ਅੱਜ ਇੱਕ ਲੰਡੂ ਜਿਹੇ ਵਿਅਕਤੀ ਨੇ ਆ ਕੇ ਐਡਾ ਕਾਂਡ ਕਰ ਦਿੱਤਾ ਤੇ ਹੁਣ ਸਰਕਾਰਾਂ ਕੀ ਬੋਲ ਰਹੀਆਂ ਨੇ? ਅਸੀਂ ਬਣਦੀ ਕਾਰਵਾਈ ਕਰਾਵਾਂਗੇ। ਸਾਨੂੰ ਬੜਾ ਦੁੱਖ ਲੱਗਿਆ। ਵੱਡੇ ਵੱਡੇ ਲੀਡਰ ਇੱਕੇ ਗੱਲ ਬੋਲ ਰਹੇ ਨੇ, ਇੱਕ ਦੂਜੇ ਤਾਨਾ ਕੱਸ ਰਹੇ ਨੇ। ਉਹਨਾਂ ਨੇ ਆਪਣੀ ਹੁਣ ਕਾਰਵਾਈ ਸ਼ੁਰੂ ਕਰ ਲੈਣੀ ਹੈ, ਇੱਕ ਦੂਜੇ ਨੂੰ ਤਾਨੇ ਮਾਰੀ ਜਾਣਗੇ। ਜੇਲ੍ਹ ਕਰਾਓ, ਸਿੱਧੀ ਜਿਹੀ ਗੱਲ ਆ, ਬਸ ਗੱਲਾਂ ਆਪਣੇ ਆਪਣੀਆਂ ਕਰੀ ਜਾਇਓ। Baba Ambedkar Sahib ਬਹੁਤ ਵੱਡੀ ਸ਼ਖਸੀਅਤ ਸੀ, ਹੈ, ਰਹਿਣਗੇ, ਕਿਉਂਕਿ ਇਹਨਾਂ ਨੇ ਲਿਖਿਆ ਸੰਵਿਧਾਨ ਤੇ ਜਿਨ੍ਹਾਂ ਨੇ ਸੰਵਿਧਾਨ ਲਿਖਿਆ ਉਹ ਭਾਰਤ ਦੇ ਵਿੱਚ ਅੱਜ ਚੱਲ ਰਿਹਾ। ਚਾਹੇ ਨੀਵੀਂ ਜਾਤਾਂ ਵਾਲਾ ਚਾਹੇ ਉੱਚੀ ਜਾਤਾਂ ਵਾਲਾ, ਬਾਈ ਜੀ ਬਰਾਬਰ ਰੱਖਿਆ ਇਹਨਾਂ ਨੇ, ਤਾਂ ਅੱਜ ਲੋਕ ਰੋਟੀ ਖਾ ਰਹੇ ਨੇ। ਵੀਡੀਓ ਨੂੰ ਸ਼ੇਅਰ ਕਰ ਦਿਓ ਜੇਕਰ ਤੁਸੀਂ ਬਾਬਾ ਅੰਬੇਡਕਰ ਸਾਹਿਬ ਦੇ ਸੰਵਿਧਾਨ ਨੂੰ ਮੰਨਦੇ ਹੋ, ਇਹਨਾਂ ਸੰਵਿਧਾਨ ਤੇ ਚੱਲਦੇ ਹੋ, ਗੱਲਾਂ ਤੇ ਚੱਲਦੇ ਹੋ। ਵੀਡੀਓ ਨੂੰ ਸ਼ੇਅਰ ਕਰ ਦਿਓ ਤਾਂ ਕਿ ਸਭ ਤੱਕ ਵੀਡੀਓ ਪਹੁੰਚ ਸਕੇ, ਅਜਿਹੇ ਲੰਡੂਆਂ ਨੂੰ ਸਜ਼ਾ ਮਿਲ ਸਕੇ, ਚਾਹੇ ਉਹ ਕਿਸੇ ਵੀ ਜਾਤੀ ਦਾ, ਚਾਹੇ ਉਹ ਐਸਸੀ ਜਾਤੀ ਦਾ, ਚਾਹੇ ਉਹ ਵੱਡੀ ਜਾਤੀ ਦਾ। ਬਾਈ ਜੀ, ਦੱਸਿਆ ਹੀ ਜਾ ਰਿਹਾ ਕਿ ਇਹ ਸ਼ਡਿਊਲ ਕਾਸਟ ਦਾ ਬੰਦਾ, ਇਹਨੂੰ ਕਿਸੇ ਨੇ ਦਿਮਾਗ 'ਚ ਗੱਲਾਂ ਪਾਈਆਂ। ਪਾਈਆਂ ਕਿਹਨੇ ਆ? ਇਹਨੂੰ ਕਿਹਨੇ ਭੜਕਾਇਆ? ਇਹ ਬੰਦਾ ਆਪਣਾ ਪਰਿਵਾਰ ਛੱਡੀ ਬੈਠਾ, 3 ਸਾਲਾਂ ਬਾਅਦ ਪੰਜਾਬ 'ਚ ਆਇਆ, ਦੁਬਈ ਚਲਾ ਗਿਆ ਸੀਗਾ ਤੇ ਉਸ ਤੋਂ ਬਾਅਦ ਇੱਥੇ ਆ ਕੇ ਕਿਸੇ ਦੇ ਨਾਲ ਨਹੀਂ ਬੋਲਿਆ। ਕਹਿ ਰਿਹਾ ਮੈਂ ਤੁਹਾਡੇ ਮਰਨ ਤੋਂ ਬਾਅਦ ਤੁਹਾਨੂੰ ਸਾੜਨ ਵੀ ਨਹੀਂ ਆਉਂਦਾ। ਇਹ ਗੱਲਾਂ ਆਪਣੇ ਮਾਪਿਆਂ ਨੂੰ ਬੋਲੀਆਂ। ਵੀਡੀਓ ਨੂੰ ਸ਼ੇਅਰ ਕਰ ਦਿਓ ਜੀ। ਸਤਿ ਸ਼੍ਰੀ ਅਕਾਲ।